ਡਬਲਯੂ ਟੀ ਓ ਤੋਂ ਕਿਵੇਂ ਭਾਰਤ ਨੂੰ ਬਾਹਰ ਆਉਣਾ ਚਾਹੀਦਾ ਹੈ, ਉਸ ਦੇ ਉੱਤੇ ਅੱਜ ਖਾਸ ਤੌਰ ਦੇ ਉੱਤੇ ਇੱਥੇ ਕਨਵੈਨਸ਼ਨ ਹੋ ਰਹੀ ਹੈ। ਜਿਹੜੇ ਖੇਤੀ ਮਾਹਰ ਨੇ, ਉਹ ਆ ਕੇ ਇਹਨਾਂ ਦੇ ਵੱਲੋਂ ਉਰੇ ਆਪਣੇ ਆਪਣੇ ਵਿਚਾਰ ਜੋ ਨੇ ਉਹ ਲੋਕਾਂ ਨਾਲ ਸਾਂਝੇ ਕੀਤੇ ਜਾ ਰਹੇ ਨੇ ਔਰ ਅੱਜ ਇੱਕ ਨਵੀਂ ਸਟੇਜ ਲੱਗ ਚੁੱਕੀ ਹੈ। ਸਿੰਘੂ ਤੇ ਟਿੱਕਰੀ border ਦੇ ਉੱਤੇ ਵੀ ਜੋ ਬੈਰੀਕੇਡਿੰਗ ਕੀਤੀ ਗਈ ਸੀ, ਉਸ ਨੂੰ ਵੀ ਹੁਣ ਖੋਲ੍ਹਣਾ ਸ਼ੁਰੂ ਕਰ ਦਿੱਤਾ ਗਿਆ ਹੈ। ਜੋ ਕਿਸਾਨ ਸ਼ੁਭਕਰਨ ਦੀ ਮੌਤ ਹੋਈ ਹੈ, ਉਸ ਨੂੰ ਲੈ ਕੇ ਅਜੇ ਵੀ ਸੰਸਕਾਰ ਨਹੀਂ ਹੋ ਸਕਿਆ। ਉਸ ਦੇ ਉੱਤੇ ਪੰਧੇਰ ਉਹਨਾਂ ਦਾ ਇਹੀ ਕਹਿਣਾ ਹੈ ਕਿ ਸ਼ੁਭਕਰਮਨ ਕਰਨ ਦੀ ਜਿਹੜੀ ਹੈ ਉਹ ਸੰਸਕਾਰ ਉਦੋਂ ਹੀ ਕੀਤਾ ਜਾਊਗਾ ਜਦੋਂ ਐਫ ਆਈ ਆਰ ਜਿਹੜੀ ਹੈ ਉਹ haryana ਦੇ ਅਧਿਕਾਰੀਆਂ ਦੇ ਖਿਲਾਫ ਕੀਤੀ ਜਾਊਗੀ। ਔਰ ਉੱਥੇ ਦੂਸਰੇ ਪਾਸੇ ਜੋ ਕਿਸਾਨ ਪ੍ਰਿਤਪਾਲ ਸੀ, ਉਹ ਰੋਹਤਕ ਤੋਂ ਚੰਡੀਗੜ੍ਹ ਪੀਜੀਆਈ ਉਸ ਨੂੰ ਲੈ ਕੇ ਆਇਆ ਜਾ ਚੁੱਕਿਆ ਔਰ ਉੱਥੇ ਹੀ ਹੁਣ ਭਾਜਪਾ ਦੇ ਕਈ ਆਗੂ ਵੀ ਇਸ ਚੀਜ਼ ਦੀ ਨਿਖੇਧੀ ਕਰ ਰਹੇ ਨੇ ਕਿ ਉਸ ਨੂੰ ਕਿਸ ਤਰੀਕੇ ਦੇ ਨਾਲ, ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬਹਾਲ ਕਰ ਦਿੱਤੀਆਂ ਗਈਆਂ ਨੇ। ਕਿਸਾਨੀ ਅੰਦੋਲਨ ਦਾ ਅੱਜ ਤੇਰ੍ਹਵਾਂ ਦਿਨ ਹੈ, ਸ਼ੰਭੂ border ਦੇ ਉੱਤੇ ਮੌਜੂਦ ਹਾਂ। ਹਾਲਾਂਕਿ ਜੋ ਤਸਵੀਰ ਇੱਕੀ ਨੂੰ ਵਾਪਰੀ, ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵੱਲੋਂ delhi ਜਾਣ ਦੀ ਕਾਲ ਨੂੰ ਰੋਕ ਦਿੱਤਾ ਗਿਆ। ਉਨੱਤੀ ਤਰੀਕ ਤੱਕ ਇਸ ਕਾਲ ਨੂੰ ਰੋਕਿਆ ਗਿਆ ਔਰ ਆਪਣੇ ਪ੍ਰੋਗਰਾਮ ਉਲੀਕੇ ਗਏ ਨੇ। ਕੱਲ੍ਹ ਸ਼ੁਭਕਰਨ ਦੀ ਯਾਦ ਦੇ ਵਿੱਚ ਇੱਥੇ ਕੈਂਡਲ ਮਾਰਚ ਕੱਢਿਆ ਗਿਆ ਸੀ ਔਰ ਅੱਜ ਸ਼ੰਭੂ border ਦੇ ਸ਼ੰਭੂ ਮੋਰਚੇ ਹੀ ਦਿਖਾਉਂਦੇ ਆ। ਅੱਜ ਪਹਿਲਾਂ ਵਾਲੇ ਦਿਨਾਂ ਤੋਂ ਨਾਲੋਂ ਜ਼ਿਆਦਾ ਇਕੱਠ ਨਜ਼ਰ ਆ ਰਿਹਾ। ਲੋਕ ਜੋ ਨੇ ਇੱਥੇ ਪਹੁੰਚਣਾ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਚੁੱਕੇ ਨੇ, ਫਿਰ ਉਹ ਬਜ਼ੁਰਗ ਹੋਣ, ਬੱਚੇ ਹੋਣ, ਮਾਤਾਵਾਂ ਹੋਣ ਜਾਂ ਫਿਰ ਭੈਣਾਂ ਹੋਣ, ਅੱਜ ਇੱਥੇ ਨੌਜਵਾਨ ਵੀ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਉੱਥੇ ਦੂਸਰੇ ਪਾਸੇ ਇਹ ਕਨਵੈਨਸ਼ਨ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਤਾਂ ਡਬਲਯੂ ਟੀ ਓ ਤੋਂ ਕਿਵੇਂ ਭਾਰਤ ਨੂੰ ਬਾਹਰ ਆਉਣਾ ਚਾਹੀਦਾ ਹੈ, ਉਸ ਦੇ ਉੱਤੇ ਅੱਜ ਖਾਸ ਤੌਰ ਦੇ ਉੱਤੇ ਇੱਥੇ ਕਨਵੈਨਸ਼ਨ ਹੋ ਰਹੀ ਹੈ। ਜਿਹੜੇ ਖੇਤੀ ਮਾਹਰ ਨੇ ਉਹ ਆ ਕੇ ਇਹਨਾਂ ਦੇ ਵੱਲੋਂ ਉਰੇ ਆਪਣੇ ਆਪਣੇ ਵਿਚਾਰ ਜੋ ਨੇ ਉਹ ਲੋਕਾਂ ਨਾਲ ਸਾਂਝੇ ਕੀਤੇ ਜਾ ਰਹੇ ਨੇ ਔਰ ਅੱਜ ਇੱਕ ਨਵੀਂ ਸਟੇਜ ਲੱਗ ਚੁੱਕੀ ਹੈ। ਪਹਿਲਾਂ ਤੇਰਾਂ ਤਰੀਕ ਤੋਂ ਲੈ ਕੇ ਕੱਲ੍ਹ ਤੱਕ ਦੀ ਜੇਕਰ ਗੱਲ ਕਰੀਏ ਤਾਂ ਇੱਕ ਟੈਂਪੂ, ਇੱਕ ਕੈਂਟਰ ਦੇ ਵਿੱਚ ਹੀ ਜੋ ਹੈ ਉਹ ਬੁਲਾਰੇ ਬੋਲਦੇ ਸੀ, ਆ ਕੇ ਖੜੇ ਹੁੰਦੇ ਸੀ, ਪਰ ਹੁਣ ਇੱਕ ਵੱਡੀ ਟਰਾਲੀ ਜਿਹੜੀ ਹੈ ਉਹ ਇੱਥੇ ਖੜੀ ਕਰ ਦਿੱਤੀ ਗਈ ਹੈ। ਉਸ ਦੇ ਉੱਤੇ ਫੱਟੇ ਲਾ ਕੇ ਉਸ ਨੂੰ ਸਟੇਜ ਦੇ ਰੂਪ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਤਾਂ ਵੱਡੀ ਟਰਾਲੀ ਨੂੰ ਇੱਥੇ ਸਟੇਜ ਹੁਣ ਬਣਾ ਦਿੱਤਾ ਗਿਆ ਹੈ। ਤਾਂ ਜਿਸ ਤਰੀਕੇ ਦੇ ਨਾਲ ਜੋ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ, ਲੋਕ ਕਹਿ ਰਹੇ ਨੇ ਕਿ ਨੁਕਸਾਨ ਬਹੁਤ ਹੋ ਚੁੱਕਿਆ ਹੈ, ਨੁਕਸਾਨ ਹੋਰ ਨਹੀਂ ਕਰਵਾਉਣਾ, ਤਾਂ delhi ਜਾਣ ਦੀ ਕਾਲ ਨੂੰ ਜੋ ਹੈ ਉਹ ਰੋਕ ਦੇਣਾ ਚਾਹੀਦਾ, ਇੱਥੇ ਬਹਿ ਕੇ ਹੀ ਅੰਦੋਲਨ ਚਲਾਉਣਾ ਚਾਹੀਦਾ। ਤਾਂ ਉਸੀ ਦੀ ਤਸਵੀਰ ਕੁਝ ਹੁਣ ਮਿਲਦੀ ਜੁਲਦੀ ਇੱਥੇ ਨਜ਼ਰ ਵੀ ਆ ਰਹੀ ਹੈ। ਲੋਕ ਜੋ ਨੇ ਹੁਣ ਇੱਥੇ ਬੈਠ ਕੇ ਆਪਣੀਆਂ ਚਰਚਾਵਾਂ ਕਰਨੀਆਂ ਸ਼ੁਰੂ ਕਰ ਰਹੇ ਨੇ। ਕਨਵੈਨਸ਼ਨ ਅੱਜ ਖਾਸ ਤੌਰ ਦੇ ਉੱਤੇ ਡਬਲਯੂ ਟੀ ਓ ਦੇ ਮੁੱਦੇ ਦੇ ਉੱਤੇ ਹੋ ਰਹੀ ਹੈ। ਤੇ ਦੂਸਰੇ ਪਾਸੇ ਜੇ ਅਸੀਂ border ਦੀ ਗੱਲ ਕਰੀਏ, haryana police ਦੀ ਗੱਲ ਕਰੀਏ, ਤਾਂ haryana police ਵਾਲੇ ਪਾਸੋਂ ਵੀ ਜੋ ਤਸਵੀਰਾਂ ਸ਼ਾਂਤਮਈ ਵਾਲੇ ਪਾਸੇ ਵਜੋਂ ਹੀ ਆ ਰਹੀਆਂ ਨੇ। ਉਹਨਾਂ ਨੇ ਵੀ ਆਪਣੇ ਉੱਤੇ ਤਰਪਾਲਾਂ ਲਗਾ ਲਈਆਂ ਨੇ। ਉਹਨਾਂ ਦੀ ਤਸਵੀਰ ਵੀ ਦਿਖਾਉਂਦੇ ਹਾਂ ਤੁਹਾਨੂੰ।
ਔਰ ਨਾਲ ਇਹ ਵੀ ਦੱਸਣਾ ਚਾਹਾਂਗੇ ਕਿ ਸੀਜ਼ ਫਾਇਰ ਹੈ, ਕਿਉਂਕਿ ਨਾ delhi ਜਾਣ ਦੀ ਕਾਲ ਹੈ, ਤਾਂ ਜੋ haryana police ਦੇ ਮੁਲਾਜ਼ਮ ਨੇ ਉਹ ਵੀ ਕਿਸੇ ਤਰੀਕੇ ਦਾ ਇੱਥੇ ਅਥਰੂ ਗੈਸ ਦਾ ਗੋਲਾ ਨਹੀਂ ਦਾਗਣਗੇ। ਔਰ ਨਾਲ ਹੀ ਜੇ haryana ਦੀ ਗੱਲ ਕਰੀਏ ਤਾਂ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬਹਾਲ ਕਰ ਦਿੱਤੀਆਂ ਗਈਆਂ ਨੇ। ਇੰਟਰਨੈਟ ਸੇਵਾਵਾਂ ਜਿਹੜੀਆਂ ਰੱਦ ਕੀਤੀਆਂ ਗਈਆਂ ਸੀ ਲਾਅ ਐਂਡ ਆਰਡਰ ਨੂੰ ਦੇਖਦਿਆਂ ਹੋਇਆਂ, ਇੰਟਰਨੈਟ ਸੇਵਾਵਾਂ ਜਿਹੜੀਆਂ ਬੰਦ ਕੀਤੀਆਂ ਗਈਆਂ ਸੀ, ਉਹ ਇੰਟਰਨੈਟ ਸੇਵਾਵਾਂ ਵੀ ਜਿਹੜੀਆਂ ਨੇ ਉਹ ਬਹਾਲ ਕਰ ਦਿੱਤੀਆਂ ਗਈਆਂ ਨੇ। ਤਾਂ ਵੱਖ-ਵੱਖ ਜਿਹੜੇ ਡਿਸਟ੍ਰਿਕਟ ਸੀ ਉਹਨਾਂ ਦੇ ਵਿੱਚ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬਹਾਲ ਹੋ ਗਈਆਂ ਨੇ। ਅੰਬਾਲਾ, ਕੁਰੂਕਸ਼ੇਤਰ, ਕੈਥਲ, ਜੀਂਦ, ਹਿਸਾਰ, ਫਤਿਹਾਬਾਦ, ਸਿਰਸਾ ਤੇ ਡੱਬਵਾਲੀ ਦੇ ਵਿੱਚ ਜਿਹੜੀਆਂ ਇੰਟਰਨੈਟ ਸੇਵਾਵਾਂ ਨੇ ਉਹ ਬਹਾਲ ਕਰ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ haryana ਦੇ ਬਾਰਡਰਾਂ ਦੀ, delhi ਦੀ, ਤਾਂ ਸਿੰਘੂ ਤੇ ਟਿੱਕਰੀ border ਦੇ ਉੱਤੇ ਵੀ ਜੋ ਬੈਰੀਕੇਡਿੰਗ ਕੀਤੀ ਗਈ ਸੀ ਉਸ ਨੂੰ ਵੀ ਹੁਣ ਖੋਲ੍ਹਣਾ ਸ਼ੁਰੂ ਕਰ ਦਿੱਤਾ ਗਿਆ ਹੈ। ਉਹ ਬੈਰੀਕੇਡਿੰਗ ਜਿਹੜੀ ਪੰਜ ਪੰਜ ਲੇਅਰ ਦੀ ਸਿਕਿਉਰਿਟੀ ਪ੍ਰੋਟੈਕਸ਼ਨ ਬਣਾਈ ਹੋਈ ਸੀ ਉਸ ਨੂੰ ਵੀ ਖੋਲ੍ਹਣਾ ਸ਼ੁਰੂ ਕਰ ਦਿੱਤਾ ਗਿਆ ਹੈ। ਬੈਰੀਕੇਡਿੰਗ ਹਟਾਣੀ ਸ਼ੁਰੂ ਕੀਤੀ ਗਈ ਹੈ। ਸਰਵਿਸ ਲੇਨ ਜਿਹੜੀਆਂ ਨੇ ਉਹ ਖੋਲ੍ਹਣੀਆਂ ਸ਼ੁਰੂ ਕੀਤੀਆਂ ਗਈਆਂ ਨੇ। ਸਿੰਘੂ border ਦੇ ਉੱਤੇ ਜੋ ਸਰਵਿਸ ਲੇਨ ਸੀ ਉਸ ਨੂੰ ਖੋਲ੍ਹਿਆ ਜਾ ਰਿਹਾ ਹੈ। ਤਾਂ ਇਹ ਅਸਰ ਜੋ ਹੈ ਉਹ ਉਸ ਕਾਲ ਤੋਂ ਬਾਅਦ ਹੀ ਨਜ਼ਰ ਆ ਰਿਹਾ ਹੈ, ਜਦੋਂ ਕਿਸਾਨਾਂ ਦੇ ਵੱਲੋਂ ਇਹ ਕਾਲ ਦਿੱਤੀ ਗਈ ਹੈ। ਤਾਂ ਕਿਸਾਨ ਹਾਲਾਂਕਿ ਸੰਘਰਸ਼ ਦੀ ਜਦੋਂ ਇਹ ਕਾਲ ਦਿੱਤੀ ਗਈ ਸੀ, delhi ਕੂਚ ਦੀ ਕਾਲ ਦਿੱਤੀ ਗਈ ਸੀ, ਤਾਂ shambhu border ਤੋਂ ਲੈ ਕੇ delhi ਤੱਕ ਬੈਰੀਕੇਡਿੰਗ ਜੋ ਹੈ ਉਹ ਕਰ ਦਿੱਤੀ ਗਈ ਸੀ। ਔਰ ਇਹ ਬੈਰੀਕੇਡਿੰਗ ਜਿਹੜੀ ਸੀ ਉਹ ਆਮ ਨਹੀਂ ਸੀ, ਇਹ ਬੈਰੀਕੇਡਿੰਗ ਬਲਕਿ ਵੱਡੇ ਆਕਾਰ ਦੀ ਸੀ, ਜਿਨ੍ਹਾਂ ਦੇ ਵਿੱਚ ਕਿਸਾਨਾਂ ਵੱਲੋਂ ਜੋ ਹੈ ਉਹ ਅੱਗੇ ਜੇ ਵਧਣ ਦੀ ਕੋਸ਼ਿਸ਼ ਕੀਤੀ ਜਾਣੀ ਸੀ ਤਾਂ ਉਹ ਸੰਭਵ ਨਹੀਂ ਹੋਣੀ ਸੀ। ਤਾਂ ਹੁਣ ਤਸਵੀਰ ਇਹ ਨਿਕਲ ਕੇ ਸਾਹਮਣੇ ਆਈ ਹੈ ਕੱਲ ਰਾਤ ਕਿ ਟਿੱਕਰੀ border ਦੇ ਉੱਤੇ ਜਿਹੜੇ ਬੈਰੀਕੇਡਿੰਗ ਲਾਏ ਗਏ ਸੀ ਉਹ ਤੋੜੇ ਤੋੜ ਦਿੱਤੇ ਗਏ ਨੇ ਔਰ ਕਿਸਾਨਾਂ ਦੇ ਵੱਲੋਂ ਜਿਹੜੀ delhi ਜਾਣ ਦੀ ਕਾਲ ਦਿੱਤੀ ਗਈ ਸੀ ਉਸ ਦੇ ਮੱਦੇਨਜ਼ਰ ਸਾਰੀ ਜਿਹੜੀ ਸੀ ਇਹ ਐਨ ਐਚ ਚੁਤਾਲੀ ਦੇ ਉੱਤੇ ਬੈਰੀਕੇਡਿੰਗ ਹੋਈ ਸੀ, ਉਸ ਨੂੰ ਹੁਣ ਘਟਾਉਣਾ ਸ਼ੁਰੂ ਕਰ ਦਿੱਤਾ ਗਿਆ। ਤੇ ਸ਼ੰਭੂ ਦੇ ਵਿੱਚ ਵੀ ਹੁਣ ਇਕੱਠ ਜਿਹੜਾ ਹੈ ਉਹ ਸਿੰਘੂ ਮੋਰਚੇ ਵਾਂਗੂ ਵਧਣਾ ਸ਼ੁਰੂ ਹੋ ਰਿਹਾ। ਇੱਕ ਵਾਰ ਫੇਰ ਤੋਂ ਤੇਰਾਂ ਤਰੀਕ ਵਾਲਾ ਹੀ ਇਕੱਠ ਜਿਹੜਾ ਹੈ ਉਹ ਇੱਥੇ ਹੁਣ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸਾਨ ਹੁਣ ਆਪਣੇ ਪਰਿਵਾਰਾਂ ਦੇ ਨਾਲ, ਮਾਤਾਵਾਂ ਹੋਣ, ਭੈਣਾਂ ਹੋਣ, ਬੱਚੇ ਹੋਣ, ਉਹ ਪਹੁੰਚ ਰਹੇ ਨੇ। ਔਰ ਦੂਸਰੇ ਪਾਸੇ ਸਟੇਜ ਦੀ ਜੇਕਰ ਗੱਲ ਕਰੀਏ ਤਾਂ ਸਟੇਜ ਦੇ ਉੱਤੇ ਹੁਣ ਤਸਵੀਰ ਕੁਝ ਵੱਖਰੀ ਨਜ਼ਰ ਆ ਰਹੀ ਹੈ। ਇੱਕ ਵੱਡੀ ਸਟੇਜ ਲੱਗ ਚੁੱਕੀ ਹੈ, ਟਰਾਲੀ ਨੂੰ ਸਟੇਜ ਦੇ ਵਿੱਚ ਤਬਦੀਲ ਕੀਤਾ ਗਿਆ ਹੈ, ਤਾਂ ਟਰਾਲੀ ਨੂੰ ਹੀ ਸਟੇਜ ਜਿਹੜਾ ਹੈ ਉਹ ਬਣਾ ਦਿੱਤਾ ਗਿਆ। ਔਰ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਪੱਕੇ ਤੌਰ ਦੇ ਉੱਤੇ ਮੋਰਚਾ ਜੋ ਹੈ ਉਹ ਇਸ ਹਾਈਵੇ ਦੇ ਉੱਤੇ ਕਿਸਾਨ ਲਗਾ ਦੇਣ। ਡੱਲੇਵਾਲ ਤੇ ਪੰਧੇਰ ਉਹਨਾਂ ਦੀ ਗੱਲ ਕਰੀਏ ਤਾਂ ਮੀਟਿੰਗਾਂ ਦਾ ਦੌਰ ਲਗਾਤਾਰ ਉਹਨਾਂ ਦਾ ਜਾਰੀ ਹੈ, ਲਗਾਤਾਰ ਉਹ ਚਰਚਾਵਾਂ ਕਰ ਰਹੇ ਨੇ, ਪਰ ਉੱਥੇ ਹੀ ਉਸ ਦੇ ਨਾਲ ਨਾਲ ਹੋਰ ਕਈ ਮੁੱਦਿਆਂ ਨੂੰ ਲੈ ਕੇ ਉਹ ਸਰਕਾਰ ਦੇ ਉੱਤੇ ਅਜੇ ਆਪਣੀ ਮੰਗਾਂ ਨੂੰ ਲੈ ਕੇ ਬੈਠੇ ਹੋਏ ਨੇ। ਪਰ punjab ਦੇ ਵਿੱਚ ਜਿਸ ਤਰੀਕੇ ਦੇ ਨਾਲ ਜੋ ਕਿਸਾਨ ਸ਼ੁਭਕਰਨ ਦੀ ਮੌਤ ਹੋਈ ਹੈ ਉਸ ਨੂੰ ਲੈ ਕੇ ਅਜੇ ਵੀ ਸੰਸਕਾਰ ਨਹੀਂ ਹੋ ਸਕਿਆ, ਉਸ ਦੇ ਉੱਤੇ ਪੰਧੇਰ ਉਹਨਾਂ ਦਾ ਇਹੀ ਕਹਿਣਾ ਹੈ ਕਿ ਸ਼ੁਭਕਰਮਨ ਕਰਨ ਦੀ ਜਿਹੜੀ ਹੈ ਉਹ ਸੰਸਕਾਰ ਉਦੋਂ ਹੀ ਕੀਤਾ ਜਾਊਗਾ ਜਦੋਂ ਐਫ ਆਈ ਆਰ ਜਿਹੜੀ ਆ ਉਹ haryana ਦੇ ਅਧਿਕਾਰੀਆਂ ਦੇ ਖਿਲਾਫ ਕੀਤੀ ਜਾਊਗੀ। ਔਰ ਉੱਥੇ ਦੂਸਰੇ ਪਾਸੇ ਜੋ ਕਿਸਾਨ ਪ੍ਰਿਤਪਾਲ ਸੀ, ਉਹ ਰੋਹਤਕ ਤੋਂ ਚੰਡੀਗੜ੍ਹ ਪੀਜੀਆਈ ਉਸ ਨੂੰ ਲੈ ਕੇ ਆਇਆ ਜਾ ਚੁੱਕਿਆ। ਔਰ ਉੱਥੇ ਹੀ ਹੁਣ ਭਾਜਪਾ ਦੇ ਕਈ ਆਗੂ ਵੀ ਇਸ ਚੀਜ਼ ਦੀ ਨਿਖੇਧੀ ਕਰ ਰਹੇ ਨੇ ਕਿ ਉਸ ਨੂੰ ਕਿਸ ਤਰੀਕੇ ਦੇ ਨਾਲ, ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤਾਂ ਲਗਾਤਾਰ ਇੱਥੇ ਇਕੱਠ ਜੋ ਹੈ ਉਹ ਵੱਧ ਰਿਹਾ ਹੈ, ਲਗਾਤਾਰ ਨੌਜਵਾਨ ਜਿਹੜੇ ਨੇ ਉਹ ਪਹੁੰਚ ਰਹੇ ਨੇ। ਇੱਕ ਤੁਹਾਨੂੰ ਤਸਵੀਰ, ਇੱਕ ਫਲੈਕਸ ਜੋ ਨਜ਼ਰ ਆ ਰਿਹਾ ਹੈ, ਜੈ ਜਵਾਨ ਤੂੰ ਮਾਰੇ ਕਿਸਾਨ, ਤਾਂ ਇਹ ਵੀ ਦੇਖੋ ਬਹੁਤ ਕੁਝ ਬਿਆਨ ਕਰਦਾ ਹੈ। ਨਾਰਾ ਤਾਂ ਇਹ ਜ਼ਰੂਰ ਦਿੱਤਾ ਜਾਂਦਾ ਸੀ ਜੈ ਜਵਾਨ ਜੈ ਕਿਸਾਨ ਦਾ, ਪਰ ਇੱਥੇ ਕਿਸਾਨਾਂ ਦੇ ਵੱਲੋਂ ਇਹ ਨਾਰਾ ਦਿੱਤਾ ਗਿਆ ਹੈ ਕਿ ਜੈ ਜਵਾਨ ਤੂੰ ਮਾਰੇ ਕਿਸਾਨ। ਉੱਥੇ ਜੇ ਆਪਾਂ ਕਿਸਾਨਾਂ ਦੀ ਗੱਲ ਕਰੀਏ, ਜਵਾਨਾਂ ਦੀ ਗੱਲ ਕਰੀਏ, ਤਾਂ ਜਵਾਨ ਵੀ ਉੱਥੇ ਉਹ ਕਿਸਾਨਾਂ ਦੇ ਹੀ ਪੁੱਤ ਨੇ, ਉਹ ਵੀ ਕਿਸਾਨਾਂ ਦੇ ਪੁੱਤ ਨੇ ਜਿਹੜੇ ਉਧਰਲੇ ਪਾਸੇ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ। ਔਰ ਇੱਧਰ ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਇਹ ਕਿਸਾਨ ਵੀ ਉਹੀ ਨੇ ਜੋ ਉਹਨਾਂ ਦੇ ਹੀ ਨਾਲ ਸੰਬੰਧ ਰੱਖਦੇ ਨੇ। ਜੈ ਜਵਾਨ ਜੈ ਕਿਸਾਨ ਦਾ ਨਾਰਾ ਜ਼ਰੂਰ ਦਿੱਤਾ ਜਾਂਦਾ, ਪਰ ਇਹਨਾਂ ਦੇ ਵੱਲੋਂ ਨਾਰਾ ਦਿੱਤਾ ਗਿਆ ਹੈ ਕਿ ਜੈ ਜਵਾਨ ਤੂੰ ਮਾਰੇ ਕਿਸਾਨ। ਤਾਂ ਸ਼ੰਭੂ ਮੋਰਚੇ ਦੇ ਅੱਜ ਤੇਰ੍ਹਵੇਂ ਦਿਨ ਦੀ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਕੱਠ ਜ਼ਰੂਰ ਇੱਥੇ ਹੁਣ ਵਧਣਾ ਸ਼ੁਰੂ ਹੋ ਰਿਹਾ ਹੈ। ਕਨਵੈਨਸ਼ਨ ਅੱਜ ਚੱਲ ਰਹੀ ਹੈ ਡਬਲਯੂ ਟੀ ਦੇ ਮੁੱਦੇ ਦੇ ਉੱਤੇ। ਅੱਜ ਪੂਰਾ ਦਿਨ ਭਰ ਕਨਵੈਨਸ਼ਨ ਚੱਲੇਗੀ। ਵੱਖ-ਵੱਖ ਬੁਲਾਰੇ ਇੱਥੇ ਆ ਕੇ ਡਬਲਯੂ ਟੀ ਦੇ ਮੁੱਦੇ ਦੇ ਉੱਤੇ ਕਿਸਾਨਾਂ ਨੂੰ ਜਾਗਰੂਕ ਕਰਨਗੇ, ਉਹਨਾਂ ਨੂੰ ਦੱਸਣਗੇ ਕਿ ਡਬਲਯੂ ਟੀ ਦਾ ਕਿੰਨਾ ਅਹਿਮ ਰੋਲ ਹੈ ਕਿਸਾਨਾਂ ਦੇ ਵਾਸਤੇ। ਜੇ ਡਬਲਯੂ ਟੀ ਦੇ ਵਿੱਚੋਂ ਭਾਰਤ ਬਾਹਰ ਆਉਂਦਾ ਜਾਂ ਡਬਲਯੂ ਟੀ ਦੇ ਖਿਲਾਫ ਜੇ ਭਾਰਤ ਆਵਾਜ਼ ਚੁੱਕਦਾ, ਤਾਂ ਉਸ ਦੇ ਨਾਲ ਐਮ ਐਸ ਪੀ ਦਾ ਕੀ ਅਸਰ ਪੈਂਦਾ, ਐਮ ਐਸ ਪੀ ਦੇ ਨਾਲ ਕਿਵੇਂ ਡਬਲਯੂ ਟੀ ਦੇ ਮੁੱਦੇ ਜੁੜੇ ਹੋਏ ਨੇ। ਤਾਂ ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਅੱਜ ਜਿਹੜੀ ਚਰਚਾਵਾਂ ਨੇ ਉਹ ਸ਼ੰਭੂ ਤੇ ਖਨੌਰੀ ਦੋਵੇਂ ਬਾਰਡਰਾਂ ਦੇ ਉੱਤੇ ਹੀ ਕਨਵੈਨਸ਼ਨਾਂ ਜਿਹੜੀਆਂ ਨੇ ਉਹ ਚੱਲਦੀਆਂ ਹੋਈਆਂ ਅੱਜ ਪੂਰਾ ਦਿਨ ਨਜ਼ਰ ਆਉਣਗੀਆਂ। ਕੈਮਰਾ ਪਰਸਨ ਰਿਸ਼ੂ ਦੇ ਨਾਲ ਗਗਨਦੀਪ ਸਿੰਘ, pro Punjab TV.